ਹੈਲੋ, ਹਾਂਜੀ, ਆਪਾਂ ਪਹਿਲਾਂ ਤੁਹਾਨੂੰ ਅੱਜ ਪਿਓਰ ਕਰੇਪ ਦੇ ਸੂਟ ਦਿਖਾਉਂਦੇ ਆ। ਬਹੁਤ ਹੀ ਵਧੀਆ ਫੈਬਰਿਕ ਹੈ, ਆਲ ਓਵਰ ਸੂਟ ਹੋਊਗਾ ਜੀ। ਬਹੁਤ ਜ਼ਿਆਦਾ ਡਿਮਾਂਡ ਇਸ ਫੈਬਰਿਕ ਦੀ ਆ। ਦੋ ਵਾਰ ਇਹ ਸਟਾਕ ਮੰਗਵਾਇਆ, ਦੋਨੋਂ ਵਾਰ ਕਲੀਅਰ ਹੋ ਗਿਆ। ਆਪਾਂ ਤੀਸਰੀ ਵਾਰ ਭੈਣਾਂ ਦੇ ਕਹਿਣ ਤੇ ਸਟਾਕ ਮੰਗਵਾਇਆ, ਕਿਉਂਕਿ ਭੈਣਾਂ ਦੇ ਸਪੈਸ਼ਲ ਮੈਨੂੰ ਬਹੁਤ ਮੈਸੇਜ WhatsApp ਤੇ ਆ ਰਹੇ ਸੀਗੇ ਕਿ ਤੁਸੀਂ ਇਹ ਸੂਟ ਮੰਗਵਾਓ, ਮੰਗਵਾਓ। ਜਿਨ੍ਹਾਂ ਭੈਣਾਂ ਨੇ ਹੀ ਇੱਕ ਵਾਰੀ ਆਰਡਰ ਕੀਤਾ, ਉਹਨਾਂ ਨੇ ਦੁਬਾਰਾ ਦੁਬਾਰਾ ਉਹ ਆਰਡਰ ਕਰਨ ਲਈ ਕਹਿ ਰਹੇ ਕਿ ਅਸੀਂ ਹੋਰ ਮੰਗਵਾਉਣੇ ਆ, ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਆ। ਤੇ ਤੁਸੀਂ ਹੁਣ ਆ ਗਿਆ ਸੂਟ ਫੈਬਰਿਕ, ਭੈਣੋ ਜਲਦੀ ਜਲਦੀ ਸਿਲੈਕਟ ਕਰ ਲਓ, ਕਿਉਂਕਿ ਇਹ ਵਾਲਾ ਸਟਾਕ ਜਿਹੜਾ ਇੱਕ ਘੰਟੇ ਵਿੱਚ ਹੀ ਕਲੀਅਰ ਹੋ ਜਾਂਦਾ ਆ। ਤੇ ਜਲਦੀ ਜਲਦੀ ਆਪਣੀ ਪਸੰਦ ਦੇ ਸੂਟ ਕਰੀ ਚੱਲੋ ਚੂਜ਼ ਜੀ। ਨੈਕਸਟ ਆਪਣੇ ਕੋਲ ਇਹ ਪਿਓਰ ਕੈਮਰਿਕ ਕਾਟਨ ਦਾ ਸੂਟ ਹੋਊਗਾ, ਨਾਲ ਇਹਦੇ ਫੁੱਲ ਪਿਓਰ ਦਾ ਦੁਪੱਟਾ ਰਹੇਗਾ। ਠੀਕ ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਵੀ ਹੈ ਤੇ full, sorry, tie and dye ਦਾ ਵੀ ਹੈ ਤੇ ਪਲੇਨ ਵੀ ਹੈ। ਜਿਹੜਾ ਤੁਸੀਂ ਪਸੰਦ ਕਰਨਾ ਆਪਣੇ ਅਕੋਰਡਿੰਗ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸੋਹਣਾ ਲੈਸਿਸ ਲਗਵਾ ਕੇ ਰੈਡੀ ਕੀਤਾ ਹੋਇਆ ਆ, ਜਿਹਦਾ ਮਾਰਕੀਟ ਦੇ ਵਿੱਚ ਪ੍ਰਾਈਸ 1200 ਤੱਕ ਹੈ ਜੀ। 1200 ਤੱਕ ਮਾਰਕੀਟ 'ਚੋਂ ਮਿਲਦਾ ਤੇ ਆਪਾਂ ਇਹਨੂੰ ਤੁਹਾਨੂੰ ਅੱਧ ਮੁੱਲ 'ਚ ਦੇ ਰਹੇ ਹਾਂ। ਠੀਕ ਹੈ ਜੀ, ਇੱਕ ਕਿਸਮ ਦਾ ਫਰੀ ਵਿੱਚ ਹੀ ਮਿਲ ਰਿਹਾ, ਕਿਉਂਕਿ ਇੰਨੇ ਘੱਟ ਪ੍ਰਾਈਸ ਵਿੱਚ, ਉੱਤੋਂ ਸ਼ਿਪਿੰਗ ਵੀ ਫਰੀ ਰਹੇਗੀ ਜੀ। ਸਭ ਤੋਂ ਸਪੈਸ਼ਲ ਆਫਰ ਹੈ, ਸ਼ਿਪਿੰਗ ਦੇ ਕੋਈ ਤੁਹਾਨੂੰ ਐਕਸਟਰਾ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। ਤੁਸੀਂ ਆਪਣੀ ਭੈਣ ਲਈ, ਮਦਰ ਲਈ, ਕਿਸੇ ਲਈ ਵੀ ਲੈਣਾ, ਜਲਦੀ ਤੋਂ ਜਲਦੀ ਚੂਜ਼ ਕਰ ਲਓ। ਨੈਕਸਟ ਆ ਲਾਈਟ ਜਿਹੇ ਸ਼ੇਡ ਬਹੁਤ ਸੋਹਣੇ ਆ। ਇਹ ਵੀ ਪਹਿਲਾਂ ਬਹੁਤ ਸੂਟ ਜਿੰਨੇ ਆਏ ਸਾਰੇ ਸੇਲ ਹੋ ਗਏ ਸੀਗੇ ਤੇ ਦੁਬਾਰਾ ਇਹ ਸਟਾਕ ਮੰਗਵਾਇਆ, ਕਿਉਂਕਿ ਇਹ ਵੀ ਫੈਬਰਿਕ ਜਿਹੜਾ ਡਿਫਰੈਂਟ ਜਿਹਾ ਫੈਬਰਿਕ, ਇਹ ਬਹੁਤ ਸੋਹਣਾ ਸੀ ਸੋਕਰ ਦਾ ਕੰਮ ਕੀਤਾ ਹੋਇਆ ਇਹਦੇ ਤੇ ਜੀ। ਨੈਕਸਟ ਆ ਬਹੁਤ ਸੋਹਣੇ ਕਾਟਨ ਦੇ ਆ ਰਹੇ ਜੀ, ਮਸਲੀਨ ਕਾਟਨ 'ਚ ਹੋਣਗੇ, ਸੋਲੋ ਪੀਸ ਹੋਣਗੇ। ਬਹੁਤ ਸੋਹਣੇ ਗਰਲਿਸ਼ ਜਿਹੀ ਲੁੱਕ ਵਾਲੇ ਸੂਟ ਆ। ਇਹਨਾਂ ਦੀ ਵੀ ਕਾਫੀ ਡਿਮਾਂਡ ਰਹਿੰਦੀ ਆ ਤੇ ਆਪਣੇ ਅਕੋਰਡਿੰਗ ਤੁਸੀਂ ਸਿਲੈਕਟ ਕਰ ਸਕਦੇ ਹੋ। ਸਿੰਗਲ ਸਿੰਗਲ ਪੀਸ ਵਿੱਚ ਕਲਰ ਜਿੰਨੇ ਮਰਜ਼ੀ ਲੈ ਸਕਦੇ ਹੋ, ਬਟ ਪੀਸ ਸਿੰਗਲ ਹੋਏਗਾ ਜੀ। ਨੈਕਸਟ ਆਹ ਬਹੁਤ ਸੋਹਣੇ ਵਰਕ ਵਾਲੇ ਸੂਟ ਹੋਣਗੇ ਜੀ, ਜਿੱਦਾਂ ਹੁਣ ਮੈਰਿਜ ਫੰਕਸ਼ਨ ਅੱਗੇ ਆ ਰਹੇ ਆ। ਠੀਕ ਹੈ ਜੀ, ਸਪੈਸ਼ਲ ਜੀ ਯੂਨੀਕ ਜਿਹੀ ਕਲੈਕਸ਼ਨ ਲੈ ਕੇ ਆਏ ਆ, ਜਲਦੀ ਜਲਦੀ ਸਿਲੈਕਟ ਕਰ ਲਓ। ਚੈੱਕ ਕਰੋ, ਬਹੁਤ ਯੂਨੀਕ ਜਿਹਾ ਇਹ ਵਰਕ ਕੀਤਾ ਹੋਇਆ, ਯੂਨੀਕ ਜਿਹੇ ਜਿਹੜੇ ਆਪਣੇ ਕੋਲ ਸੂਟ ਅਵੇਲੇਬਲ ਆ। ਅਗਰ ਤੁਸੀਂ ਇਹਦੀ ਕੋਈ ਡਰੈਸ ਵਗੈਰਾ ਬਣਾਉਣੀ ਆ, ਉਹ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਸਲਵਾਰ ਸੂਟ ਸਟਿਚ ਕਰਾਉਣਾ, ਬਾਕੀ ਤੁਹਾਡੀ ਸਟਿਚਿੰਗ ਤੇ, ਤੁਸੀਂ ਜਿੱਦਾਂ ਦਾ ਸਟਿਚ ਕਰਾਉਣਾ ਇਹਨੂੰ ਕਰਵਾ ਕੇ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਮੈਰਿਜ ਫੰਕਸ਼ਨ ਦੇ ਲਈ ਲੈ ਕੇ ਆਏ ਹਾਂ, ਕਿਉਂਕਿ ਹੁਣ ਜਿਹੜੀ ਆ ਬੁਕਿੰਗ ਆ ਫੰਕਸ਼ਨਸ ਦੇ ਲਈ ਸਟਾਰਟ ਹੋਣੀ ਸ਼ੁਰੂ ਹੋ ਗਈ ਆ। ਨੈਕਸਟ ਨੈਚੁਰਲ ਕਰੇਪ ਦੇ ਵਿੱਚ ਸੂਟ ਅਵੇਲੇਬਲ ਆ, ਬਾਟਮ ਨਾਲ ਪਲੇਨ ਰਹੇਗੀ, ਸ਼ਰਟ ਤੇ ਬਾਂਧਨੀ ਦਾ ਕੰਮ ਕੀਤਾ ਹੈ ਤੇ ਦੁਪੱਟੇ ਤੇ ਵੀ ਬਹੁਤ ਸੋਹਣਾ ਹੈਂਡ ਵਰਕ ਦਾ ਵੀ ਕੰਮ ਕੀਤਾ ਹੋਇਆ ਜੀ। ਨੈਕਸਟ ਆ ਬਰੋਕੇਟ 'ਚ ਦਿਖਾਉਂਦੇ ਆਪਾਂ, ਬਹੁਤ ਸੋਹਣੇ ਬਰੋਕੇਟ 'ਚ ਹੋਣਗੇ, ਫੰਕਸ਼ਨ ਲਈ ਬੁਕਿੰਗਸ ਹੈ ਇਹ। ਠੀਕ ਹੈ ਜੀ, ਜਲਦੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਅਗਰ ਤੁਸੀਂ ਕਿਤੇ ਵੀ ਬੈਠੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਵਰਲਡ ਵਾਈਡ ਸ਼ਿਪਿੰਗ ਪ੍ਰੋਵਾਈਡ ਕਰਦੇ ਹਾਂ ਆਪਾਂ। ਤੁਸੀਂ ਕੋਈ ਸੂਟ ਰੈਡੀ ਕਰਵਾਉਣਾ ਹੈ, ਔਨ ਆਰਡਰ ਹੈਂਡ ਵਰਕ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ ਆ, ਤਾਂ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਇਹ ਚੈੱਕ ਕਰੋ ਕਿੰਨਾ ਹੈਵੀ ਸੂਟ ਆ, ਪਰ ਜਦੋਂ ਤੁਸੀਂ ਇਹਦਾ ਪ੍ਰਾਈਸ ਸੁਣੋਗੇ ਤਾਂ ਸ਼ੌਕਡ ਹੋ ਜਾਓਗੇ ਜੀ। ਠੀਕ ਹੈ ਜੀ, ਪ੍ਰਾਈਸ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਆਪਣੇ ਕੋਲੋਂ। ਨੈਕਸਟ ਆ ਬਹੁਤ ਸੋਹਣੇ ਵਰਕ ਦੇ ਵਾਲੇ ਸੂਟ ਅਵੇਲੇਬਲ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਲੈਣਾ ਹੈ, ਕਿਸੇ ਵੀ ਕਲਰ ਵਿੱਚ ਆਪਣੇ ਕੋਲੋਂ ਬਾਈ ਕਰ ਸਕਦੇ। ਐਨੀ ਕਲਰ ਤੁਸੀਂ ਸੈਂਡ ਕਰੋ ਤੇ ਉੱਤੇ ਹੀ ਬਾਈ ਕਰ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਮਸਲੀਨ ਦੇ ਸੂਟ ਹੈ ਜੀ।
ਜਿੱਦਾਂ ਕਿ ਬਹੁਤ ਸੋਹਣੇ, ਜਿੱਦਾਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ, ਫੋਰਨ ਜਿਹੜੀਆਂ ਭੈਣਾਂ ਆ ਬੈਠੀਆਂ, ਉਹ ਗੁਰਦੁਆਰਾ ਸਾਹਿਬ ਡੇਲੀ ਜਾਂਦੇ ਆ ਕਈ, ਤਾਂ ਥੋੜ੍ਹਾ ਜਿਹਾ ਹਲਕਾ ਜਿਹਾ ਕੁਛ ਡਿਫਰੈਂਟ ਜਿਹਾ ਜਿਹੜਾ ਲਾਈਕ ਕਰਦੇ ਆ, ਹੈ ਨਾ, ਕੁਛ ਵੇਅਰ ਕਰਨਾ ਚਾਹੁੰਦੇ ਆ, ਤਾਂ ਉਹਨਾਂ ਲਈ ਇਹ ਬਹੁਤ ਬੈਸਟ ਕਲੈਕਸ਼ਨ ਰਹੇਗੀ ਜੀ। ਨੈਕਸਟ ਆ ਜੂਟ ਬਰਬਰੀ ਦੇ ਵਿੱਚ ਆ ਗਏ, ਬਹੁਤ ਸੋਹਣੇ ਜੂਟ ਬਰਬਰੀ ਦੇ ਆ ਸੂਟ ਹੋਣਗੇ। ਬਹੁਤ ਵਧੀਆ, ਇਹਦਾ ਫੈਬਰਿਕ ਦੀ ਜਿਹੜੀ ਕੁਆਲਿਟੀ ਬਹੁਤ ਵਧੀਆ ਜੀ ਇਹਦੀ, ਸੋਫਟ ਜਿਹਾ ਫੈਬਰਿਕ ਆ, ਬਹੁਤ ਹੀ ਸੋਹਣਾ ਲੱਗੂਗਾ। ਲਾਈਨਿੰਗ ਲਗਵਾ ਕੇ ਤੁਸੀਂ ਸਟਿਚ ਕਰਾਉਂਗੇ, ਬਾਕੀ ਅਗਰ ਤੁਸੀਂ ਇਹਨੂੰ ਲੈਸ਼ਿਜ਼ ਵਗੈਰਾ ਲਗਵਾ ਕੇ ਰੈਡੀ ਕਰਵਾਉਂਦੇ ਤਾਂ ਬਹੁਤ ਸੋਹਣਾ ਬਣੇਗਾ। Thank you.